ਜਦੋਂ ਵਿਆਹ ਹੁੰਦੇ ਸੀਗੇ ਜਿਵੇਂ ਤੁਸੀਂ ਕਿਹਾ ਨਾ ਵੀ ਡੇਢ ਮਹੀਨਾ ਹੁੰਦਾ ਸੀ ਬਰਾਤਾਂ ਆ ਕੇ ਰੁਕਦੀਆਂ ਹੁੰਦੀਆਂ ਸੀਗੀਆਂ ਪਹਿਲਾਂ ਤਾਂ ਤਿਆਰੀ ਚੱਲਣੀ ਕੁੜੀ ਵਾਲਿਆਂ ਦੇ ਘਰ ਪੂਰੇ ਪਿੰਡ ਦਾ ਜਿਹੜਾ ਮਾਹੌਲ ਹੁੰਦਾ ਸੀਗਾ ਉਹਨਾਂ ਨੂੰ ਐਦਾਂ ਹੁੰਦਾ ਸੀ ਕਿ ਸਾਡੇ ਘਰ 'ਚ ਵਿਆਹ ਹੈ ਹਰ ਘਰ ਦੇ ਵਿੱਚ ਐਦਾਂ ਹੁੰਦਾ ਸੀ ਮਾਹੌਲ ਵੀ ਭਾਈ ਫਲਾਣੇ ਦੇ ਵਿਆਹ ਕੁੜੀ ਦਾ ਕੱਪੜੇ ਸਵਾਲੋਂ ਨਵੇਂ ਹਨਾ ਤੇ ਗੋਟੇ ਕਿਨਾਰੀਆਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਸੀਗੀਆਂ ਜਦੋਂ ਕੁੜੀ ਦਾਜ ਬਣਾਉਂਦੀ ਸੀਗੀ ਤਸਹਾਰੀ ਪਿੰਡ ਦੀਆਂ ਕੁੜੀਆਂ ਇਕੱਠੀਆਂ ਹੋ ਕੇ ਉਹਨਾਂ ਨੇ ਕੱਤਣਾ, ਬੁਣਣਾ, ਗੋਟੇ ਕਿਨਾਰੀਆਂ ਲਾਉਣੇ ਕਿਉਂਕਿ ਦਾਜ ਸਾਰਾ ਘਰ 'ਚ ਕੱਪੜਾ ਲਿੜਾ ਘਰ 'ਚ ਤਿਆਰ ਹੁੰਦਾ ਸੀਗਾ। ਮम्मी ਕੋਲ ਹਜੇ ਵੀ ਬੁਣੀਆਂ ਹੋਈਆਂ ਦਰੀਆਂ ਪਈਆਂ। ਹਾਏ, ਕੀ ਬਾਤ ਆ। ਸਹੀ, ਮੇਰੇ ਮੇਰੇ ਕਮਰੇ 'ਚ ਪਿਛੀ ਹੋਈ ਜਿਹੜੀ ਦਰੀ ਆ ਨਾ ਮੇਰੇ ਮੰਮੀ ਦੇ ਵਿਆਹ ਟਾਈਮ ਬੁਣੀ ਗਈ ਸੀ। ਵਾਹ, ਦੇਖੋ ਕਿੰਨਾ ਵਧੀਆ ਸੀ ਨਾ ਤੇ ਸਾਡੀਆਂ ਠੀਕ ਆ ਅੱਜ ਕੁੜੀਆਂ ਨੇ ਪੜ੍ਹ ਲਿਖ ਕੇ ਤਰੱਕੀ ਕੀਤੀ ਆ ਬਹੁਤ ਬਹੁਤ ਵੱਡੇ ਵੱਡੇ ਨਾਮ ਪੈਦਾ ਕੀਤੇ ਨੇ। ਪਰ ਸਾਡੀ ਔਰਤ ਹਮੇਸ਼ਾ ਹੀ ਅੱਗੇ ਰਹੀ ਆ ਹਰ ਕੰਮ 'ਚ। ਸਾਡੀ ਔਰਤ ਸ਼ਕਤੀਆਂ ਨੇ ਉਹਦੇ ਕੋਲ ਅਥਾਹ ਸ਼ਕਤੀਆਂ ਨੇ ਔਰਤ ਦੇ ਕੋਲ ਪਰ ਜੇ ਕਿਤੇ ਆਪਣੇ ਸ਼ਕਤੀਆਂ ਨੂੰ ਪਛਾਣ ਕੇ ਸੁਚੱਜੇ ਤਰੀਕੇ ਨਾਲ ਤੁਰ ਪਵੇ ਨਾ ਕਹਿੰਦੇ ਔਰਤ ਸਮਾਜ ਦਾ ਦਿਖੇ ਵੱਖਰੀ ਹੋ ਜਾ ਸਕਦੀ ਹੈ ਹੁਣ ਜਦੋਂ ਉਹ ਜ਼ਮਾਨਾ ਸੀਗਾ ਜਦੋਂ ਕੁੜੀਆਂ ਨੂੰ ਪੜਾਇਆ ਨਹੀਂ ਸੀ ਜਾਂਦਾ ਘਰ ਦੇ ਵਿੱਚ ਹੀ ਹੁੰਦੀਆਂ ਸੀ ਸਾਰਾ ਘਰ ਦਾ ਕੰਮ ਕਰਨਾ ਕੁੜੀਆਂ ਨੇ ਔਰ ਦਰੀਆਂ ਬੁਣਨੀਆਂ ਚਰਖੇ ਕੱਤਣੇ ਝੋਲੇ ਬਣਾਉਣੇ ਬੁਣਤੀਆਂ ਇੱਕ ਤੋਂ ਇੱਕ ਕੱਢਣੀਆਂ ਸਵਾਰਟ ਰਕੋਟੀਆਂ ਦੇ ਉੱਤੇ ਬੁਣਤੀਆਂ ਇੱਕ ਤੋਂ ਇੱਕ ਪਾਉਣੀਆਂ ਔਰ ਜਿੰਨਾ ਵੀ ਦਾਜ ਦੇਹਜ ਲੈ ਕੇ ਜਾਣਾ ਕਪੜਾ ਲੀੜਾ ਉਤੇ ਗੋਟੇ ਕਿਨਾਰੀਆਂ ਡਿਜ਼ਾਈਨ ਸਾਰੇ ਆਪੇ ਕਰਦੀ ਹੁੰਦੇ ਸੀ ਰਲ ਮਿਲ ਕੇ ਤੇ ਉਹ ਮੈਂ ਮਾਹੌਲ ਦੇਖਿਆ ਹੋਇਆ ਮੈਂ ਕਿੰਨੇ ਦਿਨ ਤੱਕ ਪਹਿਲਾਂ ਦਾਜ ਤੇ ਲੱਗਦੇ ਸੀਗੇ ਨਾ ਫਿਰ ਉਸ ਤੋਂ ਬਾਅਦ ਵਿਆਹ ਸ਼ੁਰੂ ਹੋ ਗਿਆ ਅਖੰਡ ਪਾਠ ਸਾਹਿਬ ਹੁੰਦਾ ਸੀਗਾ ਪੂਰਾ ਪਿੰਡ ਇਕੱਠਾ ਹੁੰਦਾ ਸੀ ਮਤਲਬ ਉਦੋਂ ਐਂ ਲੱਗਦਾ ਹੁੰਦਾ ਸੀ ਕਿ ਸਾਡੀ ਕੁੜੀ ਦਾ ਵਿਆਹ ਹੈ ਤੇ ਜਦੋਂ ਕਿਤੇ ਕੁੜੀ ਉਸੇ ਜ਼ਮਾਨੇ ਦੇ ਵਿੱਚ ਜੇ ਕੁਤੇ ਕੁੜੀਆਂ ਬਾਹਰ ਅੰਦਰ ਜਾਂਦੀਆਂ ਹੁੰਦੀਆਂ ਸੀਗੀਆਂ ਉਦੋਂ ਘਰ ਦੇ ਵਿੱਚ ਤਾਂ ਇਹ ਹੁੰਦੇ ਨਹੀਂ ਸੀ ਨਾ ਟਾਇਲਟ ਵਗਾਰਾ ਇਹ ਨਹੀਂ ਸੀ ਹੁੰਦੇ ਕੁੜੀਆਂ ਬਾਹਰ ਜਾਂਦੀਆਂ ਹੁੰਦੀਆਂ ਸਾਰੇ ਬਾਹਰ ਜਾਂਦੇ ਹੁੰਦੇ ਸੀ ਖੇਤਾਂ 'ਚ ਤੇ ਜੇ ਕਿਤੇ ਕੁੜੀ ਬਾਹਰ ਜਾ ਰਹੀ ਹੈ ਖੇਤਾਂ ਦੇ ਵਿੱਚ ਜਾਂ ਵੈਸੇ ਕਿਸੇ ਕੰਮ ਜਾ ਰਹੀ ਕਿਸੇ ਦੇ ਘਰ ਜਾ ਰਹੀ ਗਲੀ 'ਚੋਂ ਨੰਗ ਟੱਪ ਵੀ ਰਹੀ ਆ ਕਿਤੇ ਜਾ ਰਹੀ ਆ ਜੇ ਕੋਈ ਸਾਹਮਣੇ ਤੋਂ ਵੱਡਾ ਤੁਹਾਡਾ ਕੋਈ ਬੰਦਾ ਆ ਗਿਆ ਕੋਈ ਬਜ਼ੁਰਗ ਆ ਗਿਆ ਉਹਨੇ ਫਟਾਫਟ ਜੇ ਚੁੰਨੀ ਥੱਲੇ ਹੋਣੀ ਸਭ ਤੋਂ ਪਹਿਲਾਂ ਸਿਰ ਟਕਣਾ ਸਿਰ ਟੱਕ ਕੇ ਐਦਾਂ ਅੱਖਾਂ ਨੀਵੀਆਂ ਕਰਕੇ ਐਂ ਕਰਕੇ ਲੰਘ ਜਾਣਾ ਉਹ ਕਦੇ ਸੰਗੀ ਸ਼ਰਮ ਹੁੰਦੀ ਸੀਗੀ ਅੱਜ ਕੱਲ ਤਾਂ ਪਿੰਡ 'ਚ ਰਹਿੰਦਾ ਕੋਣਾ ਕਿਸੇ ਨੂੰ ਪਤਾ ਹੀ ਨਹੀਂ ਹੈਗਾ ਵੀ ਅੱਛਾ ਆ ਵੀ ਇੱਥੇ ਰਹਿੰਦੇ ਨੇ ਪਤਾ ਹੀ ਨਹੀਂ ਹੈਗਾ ਹਨਾ ਅੱਗੇ ਤਾਂ ਹੁੰਦਾ ਸੀ ਕੋਈ ਪੁੱਛਦਾ ਸੀ ਤਾਂ ਰਾਹ ਪੁੱਛੋ ਤਾਂ ਉਹ ਰਾਤ ਦੱਸਣ ਵਾਸਤੇ ਘਰੇ ਛੱਡ ਕੇ ਆਉਂਦੇ ਘਰ ਛੱਡ ਕੇ ਆਉਂਦੇ ਉਹ ਦੀ ਚਲੋ ਜੀ ਮੈਂ ਘਰ ਛੱਡ ਕੇ ਆਉਂਦਾ ਵੀ ਬੜੇ ਪਿਆਰ ਸਤਿਕਾਰ ਹੁੰਦੇ ਸੀਗੇ ਰਾਹ ਪਾ ਕੇ ਆਉਂਦੇ ਸੀ ਸਾਰੇ ਜਾਣੇ ਤੇ ਉਹ ਜ਼ਮਾਨੇ ਦੇ ਵਿੱਚ ਕਿੰਨੇ ਕਿੰਨੇ ਦਿਨ ਤੱਕ ਸੰਗੀਤ ਚੱਲਦਾ ਸੀ ਘਰ 'ਚ ਹਲਵਾਈ ਬੈਠਣਾ ਫਿਰ ਸਾਰੇ ਜਿੰਨੇ ਪਿੰਡ ਵਾਲੇ ਹੁੰਦੇ ਸੀ ਉਹਨਾਂ ਦੀ ਬੀਬੀਆਂ ਨੇ ਆ ਜਾਣਾ ਰੋਟੀਆਂ-ਰੋਟੀਆਂ ਬਣਾਉਣ ਜਿੰਨੇ ਦਿਨ ਫੰਕਸ਼ਨ ਚੱਲਣਾ ਸਾਰਾ ਕੰਮਕਾਰ ਪਿੰਡ ਦੀਆਂ ਬੁੜੀਆਂ ਨੇ ਆ ਕੇ ਕੰਮ ਕਰਨਾ ਇੱਥੇ ਹਲਵਾਈ ਇੱਕ ਲੱਗ ਜਾਂਦਾ ਹੁੰਦਾ ਸੀਗਾ ਬਾਕੀ ਸਾਰੇ ਘਰ ਦੇ ਬੰਦੇ ਸਾਰੇ ਹੁੰਦੇ ਸੀ ਇਹ ਉਹਨਾਂ ਨੇ ਕੰਮ ਕਰਾਉਣਾ ਲੱਡੂ-ਬੱਟਨੇ ਮਠਿਆਈਆਂ ਬਣਾਉਣੀਆਂ ਨਾਲੇ ਤਾਂ ਲੱਡੂ-ਬੱਟੀਆਂ ਜਣੇ ਮਠਿਆਈਆਂ ਬਣਾਈ ਜਾਣੀਆਂ ਨਾਲੇ ਇੱਕ ਦੂਜੇ ਨੂੰ ਗਾਣੇ ਗਾ ਗਾ ਕੇ ਨਾ ਜਿਵੇਂ ਸਿੱਠਣੀਆਂ ਦੇ ਜਾਂਦੇ ਨਹੀਂ ਹੁੰਦੇ ਉਹ ਕੱਢੀ ਜਾਣੇ ਗੁਬਾਰ ਜੇ ਅੰਦਰੋਂ ਤੇ ਉਹ ਮਤਲਬ ਕੋਈ ਪਤਾ ਹੀ ਨਹੀਂ ਚ ਲੱਗਦਾ ਥਕਾਵਟ ਵੀ ਨਹੀਂ ਸੀ ਹੁੰਦੀ ਕਦੋਂ ਕੰਮ ਨਿਭੜ ਗਿਆ ਤੇ ਕਦੋਂ ਤੁਸੀਂ ਆਪਣਾ ਨਾਲ ਨਾਲ ਇੰਜੋਏ ਚੱਲਦਾ ਸੀ ਇਹ ਥੋੜੀ ਜਿਹੀ ਵੀ ਇੰਜੋਏ ਅਲੱਗ ਤੋਂ ਆ ਤੁਸੀਂ ਇੰਜੋਏ ਵੀ ਕਰ ਰਹੇ ਸੀਗੇ ਤੇ ਤੁਸੀਂ ਕੰਮ ਵੀ ਕਰ ਰਹੇ ਹੋ